ਇੱਕ ਅਮਨਦੀਪ ਸਿੰਘ ਹੈਗਾ ਉਰਫ ਅਮਨਾ, ਉਹ 4/1/2025 ਨੂੰ ਘਰੋਂ ਚਲਾ ਗਿਆ ਸੀਗਾ। ਇਹਦਾ ਪਿੰਡ ਹੈਗਾ ਜੀ ਰਾਮਗੜ੍ਹ ਸੰਧੂਆਂ ਤੇ ਸਾਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਸੀਗੀ ਤੇ ਕਿ ਉਹ ਘਰੋਂ ਚਲਾ ਗਿਆ ਤੇ ਘਰੇ ਵਾਪਸ ਨਹੀਂ ਆਇਆ। ਤੇ ਅਸੀਂ ਕੱਲ੍ਹ ਮੁਕੱਦਮਾ ਨੰਬਰ 5 ਮਿਤੀ 7/1/25 ਅਧੀਨ ਧਾਰਾ 127 6 BNS ਦੇ ਤਹਿਤ ਦਰਜ ਕਰ ਲਿਆ ਸੀਗਾ ਤੇ ਅਸੀਂ ਭਾਲ ਸ਼ੁਰੂ ਕਰਤੀ ਸੀਗੀ, ਜਿਸ ਦੀ ਭਾਲ ਕਰਦੇ ਹੋਏ ਸਾਨੂੰ ਇੱਕ ਪਤਾ ਲੱਗਿਆ ਸੀਗਾ ਕਿ ਇੱਕ ਡੈੱਡ ਬੋਡੀ ਜਿਹੜੀ ਆਪਣਾ
ਪੰਜਾਬੀ ਬਾਗ।
ਪੰਜਾਬੀ ਬਾਗ ਹੈਗਾ ਇੱਥੇ ਲਹਿਰੇ, ਤੇ ਉੱਥੇ ਇੱਕ ਉਜਾੜ ਜਿਹੇ ਕੋਠੇ ਵਿੱਚ ਇੱਕ ਡੈੱਡ ਬੋਡੀ ਮਿਲੀ ਹੈ, ਜੋ ਕਿ ਅਸੀਂ ਮੂਨਕ ਸਿਵਲ ਹਸਪੀਟਲ ਦੇ ਵਿੱਚ ਰਖਵਾਤੀ ਸੀਗੀ। ਉਸ ਉਪਰੰਤ ਜਿਹੜਾ ਅਮਨਦੀਪ ਸਿੰਘ ਹੈਗਾ, ਉਸਦੇ ਪਿਤਾ ਹੈਗੇ ਨੇ ਕੇਵਲ ਸਿੰਘ, ਜਿਨ੍ਹਾਂ ਨੇ ਸਾਨੂੰ ਬਿਆਨ ਦਰਜ ਕਰਵਾਇਆ। ਉਹਨਾਂ ਨੇ ਆਪਣੇ ਲੈਵਲ ਤੇ ਪੜਤਾਲ ਕੀਤੀ, ਕਹਿੰਦੇ ਕਿ ਪੰਜ ਮੁੰਡੇ ਹੈਗੇ ਨੇ ਤੇ ਜਿਨ੍ਹਾਂ ਨਾਲ ਇੱਕ ਹੈਗਾ ਰਾਮਪੁਰੇ ਜਵਾਹਰ ਵਾਲੇ ਤੋਂ ਤੇ ਚਾਰ ਹੈਗੇ ਨੇ ਲਹਿਰੇ ਤੋਂ ਵੀ ਇਹਨਾਂ ਨਾਲ ਕੋਈ ਪੈਸਿਆਂ ਦਾ ਲੈਣ ਦੇਣ ਸੀਗਾ, ਜੋ ਉਹਨਾਂ ਨੇ ਆਪਣੀ ਪਰਸਨਲ ਪੜਤਾਲ ਦੇ ਵਿੱਚ ਦੱਸਿਆ।
ਜੀ।
ਤੇ ਉਹ ਪੈਸਿਆਂ ਦੇ ਲੈਣ ਦੇਣ ਕਰਕੇ ਕੋਈ ਨਸ਼ੀਲੀ ਜਾਂ ਜ਼ਹਿਰੀਲੀ ਚੀਜ਼ ਖਵਾ ਕੇ ਜਾਂ ਕੋਈ ਨਸ਼ੀਲਾ ਜਾਂ ਜ਼ਹਿਰੀਲਾ ਟੀਕਾ ਲਗਾ ਕੇ ਵੀ ਉਸ ਦੀ ਮੌਤ ਕਰਤੀ ਤੇ ਉਸ ਨੂੰ ਪੰਜਾਬੀ ਬਾਗ ਉਜਾੜ ਦੇ ਕੋਠੇ ਵਿੱਚ ਉਸ ਦੀ ਡੈੱਡ ਬੋਡੀ ਸਿੱਟਤੀ ਸੀਗੀ।
ਸਰ, ਕਿਹੜੀ ਧਾਰਾ ਦੇ ਅਧੀਨ ਜਿਹੜੇ ਹੈਗਾ ਮਾਮਲਾ ਦਰਜ ਕੀਤਾ ਗਿਆ ਤੇ ਕਿੰਨਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ?
ਅਸੀਂ ਤਰਤੀਮੇ ਬਿਆਨ ਤੋਂ ਬਾਅਦ ਅਸੀਂ ਪੰਜ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਤੇ ਧਾਰਾ 103 1 61 2 BNS ਦੇ ਤਹਿਤ ਅਸੀਂ ਜੁਰਮ ਵਾਧਾ ਕਰਤਾ ਸੀਗਾ, ਜਿਸ ਉਪਰੰਤ ਅਸੀਂ ਇੱਕ ਦੋਸ਼ੀ ਨੂੰ ਅਸੀਂ ਗ੍ਰਿਫਤਾਰ ਕੀਤਾ ਜੀ।
ਜੀ, ਬਾਕੀਆਂ ਦੀ ਭਾਲ ਜਾਰੀ ਹੈ?
ਜੀ।
ਸਰ, ਇਹਦੇ ਵਿੱਚ ਕੋਈ ਨਸ਼ਾ ਦੇ ਸੰਬੰਧ ਵਿੱਚ ਵੀ ਮਾਮਲਾ ਕੋਈ ਸਾਹਮਣੇ ਆਏਗਾ?
ਇਹ ਜੀ ਪੋਸਟਮਾਰਟਮ ਤੋਂ ਬਾਅਦ ਸਾਹਮਣੇ ਆਊਗਾ ਜੀ।